ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਜੋ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਜੀਵਨ ਸਰ ਸਾਹਿਬ, ਛੌਣਾ ਨਿਹੰਗ ਸਿੰਘਾਂ, ਵਾੜਾ ਵਰਿਆਮ ਸਿੰਘ ਵਾਲਾ, ਜੋ ਗੁਰਦੁਆਰਾ ਸਾਹਿਬ ਦੀ ਜੋ ਨਵੀਂ ਉਸਾਰੀ ਦਾ ਲੈਂਟਰ ਜੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਪੈ ਰਿਹਾ ਭਾਈ, ਤੇ ਧੰਨਵਾਦ। ਤੇ ਬੂਟ ਜੇ ਪਾ ਲੈਣੇ ਸੀਗੇ। ਸਾਰੀਆਂ ਰੋਕਾਂ ਰੂਕਾਂ ਧਿਆਨ ਦੇ ਨਾਲ ਕਰ ਲਿਓ ਬਈ ਚੈੱਕ ਮੁੰਡਿਓ। ਬੜੀ ਅਪਾਰ ਬਖਸ਼ਿਸ਼ ਕੀਤੀ ਸਤਿਗੁਰਾਂ ਨੇ। ਤੇ ਧਿਆਨ ਦੇ ਨਾਲ ਆਹ ਥੋੜ੍ਹਾ ਜਿਹਾ ਜਿਹੜਾ ਕਰਨ ਵਾਲਾ, ਇਹਨੂੰ ਖੁਸ਼ਕ ਹੁੰਦਾ ਜਾਂਦਾ ਨਾਲ ਦੀ ਨਾਲ।
ਵਾਈਬ੍ਰੇਟਰ ਹੈ ਨਹੀਂ ਤੁਹਾਡੇ ਕੋਲੇ?
ਇੱਥੇ ਆ, ਕਹੀ ਫੜ ਕੇ ਯਾਰ, ਬੂਟ ਪਾ ਲਓ ਯਾਰ।
ਸਾਈਡ ਤੇ, ਸਾਈਡ ਤੇ, ਸਾਈਡ ਤੇ। ਕਿਸ਼ਤੀ ਸਮੁੰਦਰ 'ਚ ਨਾ ਜਾ ਵੜੇ ਗਾਂਹ। ਹਾਂ, ਬਿਲਕੁਲ ਧਿਆਨ ਨਾਲ ਤੇ ਪਿਆਰ ਨਾਲ ਤੇ ਧੰਬਲ ਨਾਲ ਕੰਮ ਕਰਨਾ, ਕੋਈ ਜਲਦਬਾਜ਼ੀ ਵਾਲਾ ਨਹੀਂ ਆਪਾਂ ਨੂੰ ਖੇਡਾ। ਹਾਂ, ਵਾਹਿਗੁਰੂ ਮਿਹਰ ਕਰੇ ਤੇ ਆਪਾਂ ਟਾਈਮ ਦੇ ਨਾਲ ਹੀ ਖਿੱਚ ਦੇਣਾ ਕੰਮ, ਦਿਲ ਨਾ ਛੱਡੋ। ਹਾਂ ਬਈ ਧਿਆਨ ਸਿਆਂ, ਕਿਵੇਂ ਆ ਫਿਰ? ਵਾਹਿਗੁਰੂ, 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 ਵਾਹਿਗੁਰੂ। ਹਾਂ ਬਈ, ਚੜ੍ਹਦੀ ਕਲਾ। ਖਿੱਚੀ ਆਓ ਮੀਟਰ। ਸੰਗਤਾਂ ਸੇਵਾ ਕਰ ਰਹੀਆਂ ਤੇ ਸੇਵਾ ਕਰਕੇ ਸੰਗਤਾਂ ਤੇ ਨਜ਼ਰੀ ਨਜ਼ਰ ਨਿਹਾਲ ਹੋ ਰਹੀਆਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਹਾਂ, ਸਾਡੇ ਬਹੁਤ ਹੀ ਪਿਆਰੇ ਸਿੰਘ।
ਖਿੱਚ ਕੇ ਲਾ, ਖਿੱਚ ਕੇ।
ਜੋ ਲੰਗਰ ਦੀ ਸੇਵਾ, ਬੀਬੀਆਂ ਲੰਗਰ ਦਾ ਪ੍ਰਬੰਧ ਸੰਭਾਲ ਰਹੀਆਂ, ਬੀਬੀਆਂ ਦਾ ਵੀ ਧੰਨਵਾਦ ਜੋ ਤੜਕੇ ਤੋਂ ਗੁਰੂ ਕੇ ਲੰਗਰ ਤਿਆਰ ਕਰ ਰਹੀਆਂ ਬੀਬੀਆਂ।